ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਨਹਿਰੀ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਦੌਰਾਨ ਕਿਸਾਨ ਆਗੂਆਂ ਨੇ ਨਹਿਰੀ ਵਿਭਾਗ ਅਤੇ ਇਲਜ਼ਾਮ ਲਗਾਉਂਦਿਆਂ ਹੋਇਆਂ ਕਿਹਾ ਕਿ ਨਹਿਰੀ ਵਿਭਾਗ ਨੂੰ ਹੁਣ ਇਹ ਨਹੀਂ ਪਤਾ ਕਿ ਕਿਹੜੀ ਨਹਿਰ ਕਿਸ ਪਿੰਡ ਵੱਲ ਨੂੰ ਜਾਣੀ ਹੈ। ਉਹਨਾਂ ਕਿਹਾ ਹੈ ਕਿ ਨਹਿਰੀ ਵਿਭਾਗ ਦੇ ਅਧਿਕਾਰੀ ਧੱਕੇ ਨਾਲ ਹੀ ਗਲਤ ਨਹਿਰਾਂ ਪੁੱਟ ਰਹੇ ਹਨ, ਜਿਸ ਦੇ ਨਾਲ ਕਿਸਾਨਾਂ ਦੀ ਫਸਲ ਨੂੰ ਵੀ ਨੁਕਸਾਨ ਹੋਵੇਗਾ। ਇਸੇ ਕਾਰਨ ਹੀ ਕਿਸਾਨ ਇੱਥੇ ਵਿਰੋਧ ਕਰ ਰਹੇ ਹਨ। ਉੱਥੇ ਨਹਿਰੀ ਵਿਭਾਗ ਦੇ ਐਸਡੀਓ ਨੇ ਆਪਣਾ ਪੱਖ ਰੱਖਿਆ।
ਮਾਜਰਾ ਸਰ ਜੀ, ਇੱਥੇ ਖਾਲ ਦਾ ਮਸਲਾ ਸੀਗਾ। ਖਾਲ ਪੁਰਾਣਾ ਬਣਿਆ, ਲੋਕਾਂ ਨੇ ਪਹਿਲੇ ਪੂਰਿਆ ਹੋਇਆ, ਉਹਨੂੰ ਖਾਲਣ ਆਏ ਆ ਜੀ ਬਸ ਅੱਜ।
ਨਹੀਂ, ਪੁਰਾਣਾ ਬਣਿਆ ਉਹਨੂੰ ਪੂਰਿਆ ਹੋਇਆਗਾ?
ਹਾਂ, ਲੋਕਾਂ ਨੇ ਪੂਰਤਾ ਹੈ, ਕਾਫੀ ਸਾਲ ਪੁਰਾਣੇ ਪਹਿਲਾਂ ਪੂਰਿਆ, ਅੱਜ ਨਹੀਂ ਪੂਰਿਆ, ਤਕਰੀਬਨ 30-40 ਸਾਲ ਪਹਿਲੇ ਜੀ।
ਅੱਛਾ, ਕਿੰਨੇ ਕਿੰਨੇ ਕੁ ਸਾਲ ਪੁਰਾਣਾ ਖਾਲ ਹੈ ਉਹ? ਉਸ ਨੂੰ ਤੁਸੀਂ ਦੁਬਾਰਾ ਹੁਣ?
ਰਿਵਾਈਵ ਕਰਾਉਣ ਆਏ ਆ ਜੀ ਬਸ।
ਅੱਛਾ ਜੀ, ਪਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵੀ ਨਹੀਂ, ਵੀ ਨਹੀਂ, ਇਹ ਗਲਤ ਹੈ।
<laughs> ਮੈਂ ਪਿੰਡ ਦੇ ਨੰਬਰਦਾਰ ਬੁਲਾ ਲਏ ਆ, ਮੋਹਤਬਾਰ ਬੰਦੇ ਬੁਲਾ ਲਏ ਆ, ਉਹ ਆਪੇ ਦੱਸਣਗੇ ਕਿ ਖਾਲ ਚੱਲਦਾ ਸੀਗਾ ਕਿ ਨਹੀਂ ਚੱਲਦਾ ਸੀਗਾ। ਜੇ ਨਹੀਂ ਕਹਿਣਗੇ ਤੇ ਬੰਦ ਕਰ ਦਿਆਂਗੇ, ਜੇ ਕਹਿਣਗੇ।
ਸਰ, ਉਹਨਾਂ ਵੱਲੋਂ ਕਿ ਜਾਣ ਕੇ ਖੱਜਲ ਖਰਾਬੀ ਕੀਤੀ ਜਾ ਰਹੀ ਹੈ ਜੀ ਕਿਸਾਨਾਂ ਨੂੰ, ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ।
ਕੋਈ ਖੱਜਲ ਖਰਾਬੀ ਨਹੀਂ ਕੀਤੀ ਜਾਂਦੀ ਭਾਜੀ। ਤੰਗ ਪਰੇਸ਼ਾਨ ਕਿਹਨੂੰ ਕਰ ਰਹੇ ਹੋ ਦੱਸੋ? ਕੀ ਨਹੀਂ ਕਿਸੇ ਨੂੰ ਤੰਗ ਕੀਤਾ ਜੀ। ਆਡੇ
ਕੀ ਕੀ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਜੀ?
ਮੈਂ ਆਸ਼ਵਾਸਨ ਹੈ ਕਿ ਮੈਂ ਛਿਛੜਾ ਆਪਣਾ ਲੈ ਕੇ ਆਇਆ, ਪਟਵਾਰੀ ਆਪਣੇ ਮੈਂ ਸਾਰੇ ਨਾਲ ਬੁਲਾਏ ਨੇ, ਨੰਬਰਦਾਰ ਸਾਰੇ ਪਿੰਡ ਦੇ ਬੁਲਾ ਲਏ ਨੇ, ਮੋਹਤਬਾਰ ਬੰਦੇ ਬੁਲਾ ਲਏ ਨੇ। ਉਹਨਾਂ ਨੇ ਜੋ ਜੋ ਕਲੀਅਰ ਕਰੀ ਜਾਣਗੇ, ਜਿੱਥੇ ਜਿੱਥੇ ਮੇਰਾ ਖਾਲ 'ਚ ਕੋਈ ਅੜਚਨ ਪਊਗਾ ਉਹਦੇ ਅੱਗੇ ਐਕਸ਼ਨ ਹੋਊਗਾ, ਤੇ ਜਿਹੜਾ ਕੋਈ ਪਟਾਏਗਾ, ਜਿੱਥੇ ਸਰਕਾਰੀ ਜਗ੍ਹਾ 'ਚ ਮੈਂ ਖਾਲ ਪੁੱਟਣਾ, ਮੈਂ ਤਾਂ ਕਿਸੇ ਪ੍ਰਾਈਵੇਟ ਜਗ੍ਹਾ 'ਤੇ ਜਾਣਾ ਨਹੀਂ।
ਅੱਛਾ, ਤੇ ਜੇ
ਪ੍ਰਧਾਨ ਸਾਹਿਬ ਨੇ ਦੱਸਿਆ ਜਿਸ ਤਰ੍ਹਾਂ, ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਐਸਡੀਓ ਸਾਹਿਬ ਨੂੰ ਵੀ ਨਹੀਂ ਪਤਾ ਕਿ ਇੱਥੇ ਮਸਲਾ ਕੀ ਆ। ਸਿਰਫ ਇੱਕ ਉਹ ਕਿਸੇ ਦੇ ਕਹਿਣ ਤੇ ਜਾਂ ਇੱਕ ਸਰਕਾਰ ਜਿਹੜੇ ਆਦੇਸ਼ ਆਏ ਆ ਵੀ ਜਿਹਨੂੰ ਹੈਗਾ ਵਾ ਰਸਤਾ ਪੁੱਟ ਕੇ ਇੱਕ ਆਪਣੀ ਨਿਸ਼ਾਨਦੇਹੀ ਕਰੋ ਜਾਂ ਨਾ ਕਰੋ। ਆਪਣੇ ਜਿਹੜੇ ਇੱਥੇ ਆਪਾਂ ਜੋ ਮੂੰਹ ਕਹਿ ਚੁੱਕੇ ਆ ਕਿ ਪਾਣੀ ਟੈਂਕ ਤੱਕ ਚੜਾਉਣਾ ਤੇ ਚੜਾਉਣਾ ਵਾ। ਹੈਰਾਨਗੀ ਵੇਖੋ, ਇਹ ਮੂਧਲਾਂ ਦਾ ਜਿਹੜਾ ਪਾਣੀ ਆ ਵੇਰਕੇ ਨਹੀਂ ਜਾ ਸਕਦਾ। ਸਾਡੇ ਨੰਬਰਦਾਰ ਸਾਹਿਬ ਵੀ ਆਏ ਨੇ ਇੱਥੋਂ ਦੇ, ਪਤਵੰਤੇ ਸੱਜਣ ਵੀ ਆਏ ਨੇ, ਉਹਨਾਂ ਵੀ ਦੱਸਿਆ ਕਿ ਇੱਕ ਪਿੰਡ ਦਾ ਪਾਣੀ ਜਿਹੜਾ ਮੂਧਲਾਂ ਦਾ ਵਾ, ਇਹ ਕਿੱਦਾਂ ਜਾ ਸਕਦਾ ਆਪਣਾ ਇੱਥੇ ਜਿਹੜਾ ਵੇਰਕੇ ਦੇ ਵਿੱਚ ਹੈ। ਐਸਡੀਓ ਸਾਹਿਬ ਮਤਲਬ ਇੱਥੋਂ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਮੂਧਲਾਂ ਦਾ ਤੇ ਇਹਦਾ ਫਾਸਲਾ ਕਿੰਨਾ ਵਾ, ਇਹਦੇ ਗਾੜੀ ਨਹਿਰ ਹੈ ਕਿ ਨਹੀਂ ਹੈ। ਇੱਕ ਉਹਨਾਂ ਦਾ ਕਹਿਣ ਦਾ ਮਤਲਬ ਵੀ ਆਪਾਂ ਇੱਥੇ ਆਏ ਆ ਇਹ ਸਰਕਾਰ ਦੀ ਖਾਨਾ ਪੂਰਤੀ ਕਰਨ ਵਾਸਤੇ ਵੀ ਭਗਵੰਤ ਮਾਨ ਨੇ ਕਿਹਾ ਟੈਂਕ ਤੱਕ ਪਾਣੀ ਚੜਾਉਣਾ ਤੇ ਅਸੀਂ ਚੜਾ ਦੇਣਾ ਵਾ। ਉਹ ਚਾਹੇ ਵੇਰਕੇ ਦਾ ਮੂਧਲਾਂ ਜਾਂਦਾ ਜਾਂ ਨਹੀਂ ਜਾਂਦਾ, ਜਾਂ ਮੂਧਲਾਂ ਵੇਰਕੇ ਆਉਂਦਾ ਜਾਂ ਨਹੀਂ ਆਉਂਦਾ, ਇਸ ਗੱਲ ਨਾਲ ਕੋਈ ਲੈਣ ਦੇਣ ਨਹੀਂ। ਸਾਡਾ ਇਸ ਪਿੰਡ ਦਾ ਮਾਮਲਾ ਨਹੀਂ ਹੈਗਾ, ਕਾਫੀ ਜ਼ਿਆਦਾ ਪਿੰਡ ਜਿਹੜੇ ਆ, ਹੋਰ ਵੀ ਪਿੰਡਾਂ 'ਚ ਤੁਹਾਨੂੰ ਕਾਫੀ ਇਸ ਤਰ੍ਹਾਂ ਮਸਲੇ ਹੋਣੇ ਆ ਸਾਹਮਣੇ ਤੁਹਾਡੇ ਵੀ, ਜਿਸ ਖੱਜਲ ਖਰਾਬੀ ਬਹੁਤ ਤਗੜੇ ਇੱਥੇ ਸਾਡੀ ਭਰਾ ਮਰ ਜਾਂਗਾ। ਅੱਜ ਆਪਾਂ ਇਕੱਠੇ ਹੋਏ ਆ, ਦੂਜੀ ਜਿਹੜੀ ਪਾਰਟੀ ਉਹ ਨਹੀਂ ਆਈ, ਹੋ ਸਕਦਾ ਇੱਥੇ ਆਉਂਦੇ ਕੋਈ ਝਗੜਾ ਹੋ ਜਾਂਦਾ, ਕੋਈ ਰੰਜਿਸ਼ ਕਿਸੇ ਦੀ, ਕੋਈ ਅੰਦਰੂਨੀ ਰੰਜਿਸ਼ ਹੁੰਦੀ ਆ ਕਿ ਇਹਦਾ ਸੱਚਾ ਬੰਦਾ ਝੂਠਾ ਬੰਦਾ, ਇਹ ਸਭ ਇੱਥੇ ਇਹ ਬਹੁਤ ਜ਼ਿਆਦਾ ਜਿਹੜਾ ਮਸਲਾ ਜਿਹੜਾ ਇੱਥੇ ਕਾਫੀ ਪਿੰਡਾਂ ਦੇ ਮਸਲੇ ਆ।
ਮਸਲਾ ਸਾਰਾ ਦੱਸੋ ਜੀ,
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਜੀ।
ਕੀ ਮਾਮਲਾ ਜਿਹੜਾ?
ਇਹ ਮਾਮਲਾ ਜਿਹੜਾ ਸਰਕਾਰ ਨੇ ਇੱਕ ਨਵਾਂ ਸ਼ੋਸ਼ਾ ਛੱਡਿਆ ਜੀ, ਜਿਹੜਾ ਇਹ ਕਹਿ ਰਹੀ ਆ ਵੀ ਅਸੀਂ ਕਿਸਾਨਾਂ ਦੇ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ। ਉਹ ਵੇਖੋ, ਤੁਸੀਂ ਆਪਣੇ ਅੱਖੀਂ ਵੇਖਿਆ ਵੀ ਮਗਰੋਂ ਜਿਹੜੀਆਂ ਨਹਿਰਾਂ ਵਾ ਉਹ ਬਿਲਕੁਲ ਖਤਮ ਹੋ ਚੁੱਕੀਆਂ ਵਾ, ਜਿਹਦੇ ਵਾਸਤੇ ਦੁਬਾਰਾ ਜਿਹੜਾ ਚਾਰਾਜੋਈ ਕਰ ਰਹੀਆਂ ਵਾ ਵੀ ਅਸੀਂ ਨਹਿਰਾਂ ਨਵੀਆਂ ਬਣਾਵਾਂਗੇ।
ਜਦੋਂ ਕਿ ਜਿਹੜੀਆਂ ਪਹਿਲਾਂ ਸਭ ਕੁਝ ਆ, ਜਿਹੜਾ ਢਾਂਚਾ ਉਹ ਬਿਲਕੁਲ ਵਿਗੜ ਚੁੱਕਿਆ। ਪਰ ਇਹਦੇ ਨਾਲ ਹੁਣ ਇਹ ਲੱਗੀ ਫਸਲ ਦੇ ਵਿੱਚ ਕਿਸਾਨਾਂ ਨੂੰ ਖੱਜਲ ਖਰਾਬ ਕਰ ਰਹੇ ਆ, ਜਦੋਂ ਕਿ ਹਜੇ ਤੱਕ ਮਹਿਕਮੇ ਨੂੰ ਇਹ ਨਹੀਂ ਪਤਾ ਵੀ ਕਿਹੜੀ ਨਹਿਰ ਦਾ ਤੇ ਕਿਹੜੀ ਮੋਗੀ ਦਾ ਪਾਣੀ ਕਿਹੜੀ ਪੈਲੀ ਤੱਕ ਜਾਣਾ। ਜਿਹੜੀ ਨਹਿਰ ਦਾ ਮੋਗੇ ਦਾ ਜਾਂ ਜਿਹੜੇ ਸੂਬੇ ਦਾ ਪਾਣੀ ਸਿਰਫ ਮੂਧਲਾਂ ਤੱਕ ਰਹਿਣਾ ਵਾ, ਉਸ ਨਹਿਰ ਨੂੰ ਇਹ ਧੱਕੇ ਦੇ ਨਾਲ ਜਾ ਕੇ ਵੇਰਕੇ ਵਿੱਚ ਪਾ ਰਹੇ। ਜਿਹੜੇ ਕਿਸਾਨ ਇੱਥੇ ਵਿਰੋਧ ਕਰ ਰਹੇ ਵੀ ਸਾਨੂੰ ਇਧਰੋਂ ਦੀ ਪਾਣੀ ਮਿਲਦਾ ਹੀ ਨਹੀਂ ਆ, ਸਾਡੇ ਵਿੱਚ ਭਰਾ ਮਾਰੂ ਜੰਗ ਕਰਾਓਗੇ, ਭਰਾ ਮਾਰੂ ਜੰਗ ਨਹੀਂ ਹੋਣੀ ਚਾਹੀਦੀ। ਪਹਿਲਾਂ ਮਹਿਕਮਾ ਪੂਰੀ ਛਾਣਬੀਣ ਕਰੇ ਵੀ ਕਿਹੜੀ ਨਹਿਰ ਦਾ, ਕਿਹੜੀ ਮੋਗੀ ਦਾ ਪਾਣੀ ਕਿਹੜੀ ਫਸਲ ਤੱਕ ਪਹੁੰਚਣਾ ਵਾ, ਉਸ ਤੋਂ ਬਾਅਦ ਜਿਹੜੀ ਨਹਿਰ ਦੀ ਜਾਂ ਆਪਣੇ ਖਾਲਾਂ ਦੀ ਪਟਾਈ ਸ਼ੁਰੂ ਕਰੇ, ਕਿਉਂਕਿ ਆਪੋ ਆਪਣੇ ਰਕਬੇ ਦਾ, ਆਪੋ ਆਪਣੇ ਪਿੰਡ ਦਾ ਪਾਣੀ ਆ। ਹੁਣ ਆਪਾਂ ਮੂਧਲਾਂ ਦੀ ਜ਼ਮੀਨ ਦੇ ਵਿੱਚ ਖਲੋਤੇ ਆ ਤੇ ਜੋ ਇੱਥੇ ਮਗਰੋਂ ਨਹਿਰ ਦੀ ਸਿੰਚਾਈ ਹੋ ਰਹੀ ਆ, ਇਹ ਸਿਰਫ ਮੂਧਲਾਂ ਤੱਕ ਰਹਿ ਜਾਣਾ। ਇਹਦੇ ਅਗਲੇ ਪਾਸੇ ਇੱਕ ਬੜੀ ਲੰਮੀ ਰੇਲ ਲਾਈਨ ਲੰਘਦੀ ਆ। ਰੇਲ ਲਾਈਨ ਦੇ ਵਿੱਚ ਕੋਈ ਹੈਗਾ ਹੀ ਨਹੀਂ ਇਹੋ ਜਿਹੀ ਜਗ੍ਹਾ ਵੀ ਜਿਹਦੇ ਵਿੱਚੋਂ ਆਰ ਪਾਰ ਪਾਣੀ ਜਾ ਸਕਦਾ। ਪਰ ਫਿਰ ਵੀ ਪ੍ਰਸ਼ਾਸਨ ਜਿਹੜਾ ਵਾ ਕਿਸਾਨਾਂ ਨਾਲ ਧੱਕੇਸ਼ਾਹੀ ਨਾ ਕਰੇ ਵੀ ਤੁਹਾਡੀਆਂ ਜ਼ਮੀਨਾਂ ਦੀ ਪਟਾਈ ਕਰਨੀ ਆ। ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੇ ਸਾਥੀ ਇਕੱਠੇ ਹੋ ਗਏ ਤੇ ਐਸਡੀਓ ਨਹਿਰੀ ਦਾ ਜਿਹੜਾ